ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅ, ਪਹੁੰਚਿਆ ਹਾਂ ਜੀ ਆਪਣੇ ਖੇਤਾਂ ਦੇ ਵਿੱਚ ਪੋਲਟਰੀ ਫਾਰਮ ਤੇ। ਅ, ਕੰਮ ਡਾਵਾਂ ਡੋਲ ਜਿਹਾ ਹੀ ਚੱਲ ਰਿਹਾ ਜੀ ਇਹਦਾ। ਅ, ਵਿੱਚ ਐਂ ਹੋਇਆ ਪਿਆ ਵੀ ਦੋ ਕੁ ਮਹੀਨੇ ਟਪਾ ਦਈਏ ਗਰਮੀ ਵਾਲੇ, ਤੇ ਵਿੱਚ ਚਿੱਤ ਕਰੀ ਜਾਂਦਾ ਵੀ ਚਲੋ ਜਿਹੜਾ ਸ਼ੈੱਡ ਸ਼ੁੱਡ ਵਾਲਾ ਪ੍ਰੋਜੈਕਟ ਹੈ ਵੀ ਇਹ ਤਾਂ ਕਲੀਅਰ ਕਰ ਲਈਏ ਮਿਸਤਰੀ ਲਾ ਕੇ। ਤੇ ਹੁਣ ਦੇਖਦੇ ਹਾਂ ਵੀ ਬਾਈ ਵਾਪਸ ਆ ਗਿਆ ਮੈਨੂੰ ਲੱਗਦਾ ਵੀ ਇੱਥੇ ਤੋਂ ਮਿਸਤਰੀਆਂ ਨੂੰ ਲੱਭਦੇ ਹਾਂ। ਸਾਨੂੰ ਤਾਂ ਇਹਨੇ ਵੀ ਨਹੀਂ ਕੋਈ ਫਾਇਦਾ ਕਰਿਆ ਵੀ ਇਹ ਨਹੀਂ ਫਾਇਦਾ ਕਰਤਾ ਹੋਵੇ ਕੋਈ, ਇਹ ਵੀ ਜੀਭ ਕੱਢ ਕੇ ਖੜ੍ਹ ਗਿਆ ਬਸ, ਕੰਮ ਵੀ ਖੜ੍ਹ ਗਿਆ, ਇਹ ਵੀ ਜੀਭ ਕੱਢ ਕੇ ਖੜ੍ਹ ਗਿਆ। ਸੋ ਮੌਸਮ ਹੋਇਆ ਭਾਜੀ ਬੇਮਜਾਜ, ਕਿਸੇ ਨੂੰ ਮਾਂਹ ਬਾਦੀ ਕਹਿੰਦੇ, ਕਿਸੇ ਨੂੰ ਸਵਾਦੀ। ਜੇ ਹੁਣ ਮੀਂਹ ਪੈਂਦਾ ਤਾਂ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਤਾਂ ਮਾਂਹ ਬੇਸਵਾਦੀ ਹੋ ਜਾਣੇ। ਅਤੇ ਜੇ ਹਿਮਾਚਲ ਵਾਲੀ ਸਾਈਡ ਨੂੰ ਜਾਈਏ, ਮਾਮੀਰ ਵਾਲੀ ਸਾਈਡ ਨੂੰ ਜਾਈਏ, ਉਹ ਕਹਿੰਦੇ ਵੀ ਜੇ ਮੀਂਹ ਥੋੜ੍ਹਾ ਬਹੁਤਾ ਪੈ ਜਾਵੇ ਤਾਂ ਸਾਡੇ ਜਿਹੜੇ ਛੋਟੇ ਛੋਟੇ ਬੂਟੇ ਉੱਗੇ ਵੇ, ਕੋਈ ਫਲ ਫਰੂਟ ਵਾਲੇ ਜਾਂ ਕੁਛ ਹੋਰ ਜਿਹੜੇ ਨੈਚੁਰਲ ਉੱਥੇ ਹੁੰਦੇ ਆ, ਵੀ ਉਹ ਹਰੇ ਹੋ ਜਾਣਗੇ ਮੀਂਹ ਪੈਣ ਨਾਲ। ਅਤੇ ਠੰਡਕ ਰਹੂਗੀ ਗਰਮੀਆਂ ਦੇ ਵਿੱਚ ਜੇ ਬੂਟੇ ਹਰੇ ਹੋਣਗੇ ਤਾਂ, ਜੇ ਸੁੱਕ ਗਏ ਫਿਰ ਵਾਹਿਗੁਰੂ ਵਾਹਿਗੁਰੂ। ਲਓ ਜੀ ਇਹਨੂੰ ਮਿਲੋ ਜੀ ਇੱਧਰ।
ਟੀ
ਆ ਉਰੇ ਆ, ਹਾਂ ਹਾਂ ਕਿੱਧਰ ਨੂੰ ਚੱਲੀ? ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਬੁਲਾ।
ਟੀ
ਪਿੱਟੀ ਤੇ ਤੈਂ ਕਿਆ ਕਰਨਾ? ਹਾਂ ਉਰੇ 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 ਆਲੇ ਦੁਆਲੇ ਨਾ ਭੱਜ, ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਬੁਲਾਓ।
ਵਾਚ
ਵਾਹਿਗੁਰੂ ਜੀ ਕਾ ਖਾਲਸਾ
ਬਾਗਿਓ ਬਤੇ
ਫਤਿਹ। ਹਾਂ ਕਿਆ ਕਰਦਾ ਫਿਰਦਾ ਤੂੰ? ਹੈਂ ਪਿੱਟੀ ਨਾਲ ਖੇਲਦਾ?
ਟੀ।
ਪਾਪਾ ਜੀ ਨੇ ਤੇਰੀ ਕਟਾਈ ਕਰ ਦੇਣੀ ਹੁਣ। ਲਓ ਜੀ ਇੱਧਰ ਮਿਲੋ ਪਾਪਾ ਜੀ ਨੂੰ ਵੀ ਮਿਲ ਲਓ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬੜੀਆਂ ਡਾਂਗਾਂ ਡੂੰਗਾਂ ਜਿਹੀਆਂ ਚੱਕੀਆਂ, ਕਿਆ ਗੱਲ?
ਉਹ ਮੈਂ ਕਿਹਾ ਚਾਰ ਜਿਹੜੇ ਬੂਟੇ ਲਿਆਂਦੇ, ਮੈਂ ਲਵਾ ਦੇਵਾਂ ਇਹਨਾਂ ਦੇ ਫਿਰ ਨਾਲ, ਇਹ ਤੋਂ ਹੋ ਜੂਗੇ ਯਾਰ।
ਹੁਣ ਹੋ ਜੂਗੇ ਪਾਪਾ ਜੀ ਉਹ।
ਸ਼ਾਇਦ ਹੋ ਜਾਣ, ਹੁਣ ਉੱਥੇ ਵੀ ਤਾਂ ਪੈਣੀ ਆ ਅਗਲੇ ਦੇ, ਨਹੀਂ ਹੋਊਗੇ ਦੇਖੀ ਜਾਊ।
ਪਾਪਾ ਜੀ ਨੇ ਜੀ ਖੇਲਿਆ ਇੱਕ ਦੌ ਅੱਜ, ਦੌ ਜਿਹੜੇ ਉੱਥੇ ਮਲਕੀਤ ਬਾਈ ਦੇ ਜੀ ਬੂਟੇ ਬਚੇ ਪਏ ਸੀ। ਆਹ ਦੇਖੋ ਇੱਧਰ ਪਪੂਲਰ ਵਾਲੇ ਆਹ ਪਏ ਆ ਜੀ। ਵੀ ਇਹ ਕਹਿੰਦੇ ਵੀ ਜਿਹੜੇ ਬੂਟੇ ਆਪਣੇ ਸੁੱਕੇ ਹੋਏ ਆ ਉਹਦੇ ਵਿੱਚ ਲਾਉਣ ਦੀ ਸਲਾਹ ਹੈ। ਕਹਿੰਦੇ ਸੁੱਕੇ ਤਾਂ ਹੋਈ ਆ, ਜੇ ਹਰੇ ਹੋ ਗਏ ਤਾਂ ਬੈਟਰ ਆ। ਤੇ ਇੱਧਰ ਆਪਣੇ ਬੰਦੇ ਜਿਹੜੇ ਉਰੇ ਦੋ ਰਹਿੰਦੇ ਸੀ, ਉਹਨਾਂ ਨੇ ਆਪਣੇ ਨਾਲ ਦੇ ਭਾਈਚਾਰਾ ਬੁਲਾ ਲਿਆ ਜੀ ਉੱਧਰ ਤੇ ਸਾਰਾ। ਤੇ ਹੁਣ ਮੌਸਮ ਬੇਈਮਾਨ ਹੋਇਆ ਵਾ, ਇਹਨਾਂ ਦਾ ਵੀ ਕੰਮ ਖੜਾ ਹੀ ਆ। ਨਹੀਂ ਇਹਨਾਂ ਨੇ ਕਿਤੇ ਨਾ ਕਿਤੇ ਕਣਕ ਵੱਢਣੀ ਸੀ। ਕੱਲ੍ਹ ਇੱਕ ਕਿੱਲਾ ਗੰਨਾ ਗੁੱਡਿਆ ਇਹ ਜਿੱਦਣ ਦੇ ਆਇਆ। ਤਿੰਨ ਦਿਨ ਹੋ ਗਏ ਕਿ ਚਾਰ ਦਿਨ ਹੋਇਆ?
तीन दिन हो गया जी।
ਤਿੰਨ ਦਿਨ ਹੋ ਗਏ। ਤਿੰਨ ਦਿਨ 'ਚ ਇੱਕ ਦਿਨ ਤਾਂ ਆਪਣਾ ਕੰਮ ਹੋ ਗਿਆ।
हो गया, हाँ जी।
ਚੱਲ ਕੋਈ ਨਹੀਂ, ਰਾਸ਼ਨ ਤੁਹਾਡੇ ਕੋਲ ਪਿਆ, ਖਾਈ ਜਾਓ।
खाए।
ਜਾਂ ਹੁਣ ਮੌਸਮ ਖੁੱਲੂਗਾ ਤਾਂ ਹੀ ਕੰਮ ਚੱਲੂਗਾ।
चलो, हाँ।
ਹਾਂ, ਇਹ ਤਾਂ ਭਗਵਾਨ ਕੇ ਆਸਰੇ ਹੈ, ਨਾ ਮੇਰੇ ਹੱਥ ਮੇ ਨਾ ਤੁਹਾਰੇ ਹੱਥ ਮੇ ਕੁਛ।
आसरे है। हाँ जी हाँ।
ਚੱਕ ਵੀ ਮਧੂ ਕਹਾਂ ਹੈ?
चल।
ਮਧੂ
चल चल।
ਉਹ ਉਹਦੇ ਬਾਪੂ ਤੇ ਤੇ ਪਹਿਲਾਂ ਚੱਕੀ ਜਾਂਦਾ। ਉਹ ਮਧੂ ਲੱਗਿਆ ਵਾ ਜੀ ਉੱਧਰ ਹਿਸਾਬ ਕਿਤਾਬ ਕਰਨ। ਤੂੰ ਕਾਪੀ ਲੈ ਕੇ ਇਹਨੇ ਇਹਨਾਂ ਨੇ ਪੜ੍ਹਨ ਲਾਤਾ ਜੀ। ਹੁਣ ਆਉਂਦਾ ਹੀ ਇਹ ਵੀ ਤੂੰ ਪੜ੍ਹ, ਪੜ੍ਹਾਈ ਲਿਖਾਈ ਵਾਲਾ ਕੰਮ ਕਰੀ ਜਾ। ਲੈ ਤੂੰ ਚੱਲ ਆ ਜਾਓ ਤੇ ਬੰਦਾ ਇੱਕ दो और चलो उसके साथ।
सरदार जी, दादा स्कूटर दे दो, आया सामान लेगा।
हाँ जी सरदार जी। ये स्कूटर है नहीं, मेरे को क्या मालूम तेरे को स्कूटर आता है कि नहीं आता। मैंने तो तेरे को चलाते देखे ही नहीं।
हाँ।
आता है।
हाँ,
आता से होगा, चलो।
देख लो, कोई ऐसा ना हो भी रास्ते में गिरा पड़ा हो। स्कूटर ये प्लास्टिक का है, लोहे का नहीं है ये।
नहीं, मैं तो बुलेट भी चलाता था कलारी का नहीं।
ਆਏ ਹਾਏ, ਬੁਲਟ ਚਲਾਤਾ, ਪਟਾਕੇ ਹੀ ਮਰਾਉਂਦਾ ਤਾ ਕਰਾਲੀ। ਇਹਨੂੰ ਫੜਾਉਣਾ ਪੈਣਾ। ਉਹ ਪੁਲਿਸ ਵਾਲਾ ਢੂੰਡ ਰਹਾ तेरे को भी, पटाखे मराता था कराली में।
पटाखे में मैं नहीं मारता था।
फिर तू बोल रहा मैं बुलेट चला रहा था।
हाँ जी, चलाता था, पूछ लो, गुरदासपुर में भी चलाता था। जा जा, ए ठीक है, जाओ ना।
चल ले जा का, जाना कहाँ है, क्या लेकर आना है?
लाना मैं दसूंगा।
ਹਾਂ, ਦੱਸਣ ਵਾਲਾ ਸਮਾਨ ਘੱਟੇ ਲਿਆਉਂਦੇ ਆ ਜੀ ਇਹ। ਇਹ ਹੋਰ ਸਮਾਨ ਖਾਈ ਜਾਂਦੇ ਆ, ਉਹ ਆਪਣੇ ਵਾਸਤੇ ਬਾਹਰ ਆ ਕਹਾਣੀ।
हाँ जी हाँ।
ਹਾਂ, ਇੱਧਰ ਔਰ ਅ, ਹੁਣ ਤੁਹਾਨੂੰ ਬੈਕ ਕੈਮਰਾ ਕਰਕੇ ਮੈਂ ਦਿਖਾਉਂਦਾ ਜੀ। ਅਸੀਂ ਛੇ ਸੱਤ ਦਿਨ ਗਏ ਹੋਏ ਸੀ ਉਧਰ ਤੇ ਇਹਨਾਂ ਚੋਂ ਇੱਕ ਭਈਆ ਆਪਣੇ ਪੈਰ ਦਿਹਾੜੀ ਪਰ ਸੀ ਤੇ ਪਾਪਾ ਜੀ ਨੇ ਉਹ- ਉਹਦੇ ਪਿੱਛੇ ਤੇ ਅ, ਰੱਖਿਆ ਵਾ ਕੱਖ ਕੰਢ ਨੂੰ ਸੀ। ਜਿਹੜਾ ਫ੍ਰੀ ਟਾਈਮ ਹੁੰਦਾ ਸੀ, ਆ ਗੰਨੇ ਪਰ ਪੂਰੀ ਮਿਹਨਤ ਕਰਾਈ ਉਹਨਾਂ ਨੇ ਬਈ ਇਹ। ਤੇ ਹੁਣ ਮੈਂ ਕੈਮਰਾ ਘੁਮਾ ਕੇ ਨਾਲੇ ਗੰਨਾ ਦਿਖਾਉਂਦਾ, ਨਾਲੇ ਪਾਪਾ ਜੀ ਕਿਹੜਾ ਪ੍ਰੋਜੈਕਟ ਕਰਨ ਚੱਲੇ, ਕਿੱਥੇ ਕਿੱਥੇ ਕਿਆ ਹੁੰਦਾ। ਹੁਣ ਉਹ ਵੀਡੀਓ ਦੇ ਵਿੱਚ ਤੁਸੀਂ ਵਾਚ ਕਰਨਾ ਨਾਲ ਦੀ ਨਾਲ। ਇਹ उस्ताद जी, ये बुलेट के जैसे नहीं चलती।
ट्राई मारता है।
ए, ट्राई मारते मारते ऐसा ना ना भी कहीं इसी का ट्राई डेड कर दो।
नहीं जी नहीं।
अभी पता चल जाएगा भी क्या करता है तू क्या नहीं।
क्या करता है, हाँ जी।
हाँ,
चलेगा कि नहीं?
ये मुश्किल है। मधु वो तो चला लेता, दूसरा इंदर तो चला लेता है। हाँ, इंदर तो चला लेता है। हाँ, <laughs> ये नहीं चलेगा ऐसे।
तो बाबा तो मालूम ना है।
हाँ, ऐसे देख देख, इधर इस, इसके ऊपर मत चढ़ा देना कहीं। ये, ये अगर ब्रेक पे हाथ रख लिया तो एकदम से रुक जाएगी ये।
आ जा इधर। ये
हाँ, फिर उड़ेगी नहीं। जब तक ब्रेक नहीं छोड़ोगी तो चलेगी नहीं। ओ ए, स्विच क्यों दबा रहा है? इतना स्विच दबाने की तो जरूरत ही नहीं इसको।
ये
हाँ, क्लच लेके।
ला, क्या करेगा यार तू इसको? ऐसे क्या चलाएगा इसको?
अगाड़ी बुआ।
वो एक्सीलेटर लिखा नहीं।
एक्सीलेटर लेता नहीं।
एक्सीलेटर लेखा ना हो।
पूरा छोड़ो उसको, ब्रेक को छोड़ो पहले। हाँ चल अभी दे उसको।
जान दे। हाँ, सब बुझाइ छी।
ए हाँ, बुझ गेलियै।
बुझ गया, अभी बुझ गया, बुझ गए ले।
आवाज ना गाड़ी में तबे बोले ना।
अभी मुड़ जाएगा कि नहीं ये?
चलता है।
आवाज बूझ नहीं देती ये।
आवाज आवाज नहीं देती तब तो होता है।
ये तो लात में बज के रुकता है, ऐसे रुकता नहीं है ये।
चलता है कि चलो।
ये चाहिए।
हाँ बुझ गया।
बुझ गया, खड़ा है।
सड़क पे जाएगा, इस गांव में जाना है, सड़क पे जाएगा।
सड़क पे जाएगा, अपना साइड से चला जाएंगे, कुछ नहीं होगा, बस दस मिनट में आ जाऊंगा। गया आया।
अगर कुछ होगा देख ले फिर,
नहीं होगा, बस गया आया, अपना साइड से जाएंगे।
कुछ होगा ना उधर ही उधर नेपाल को निकल जाना फिर, इधर मत आना वापस, पहले बोल देता हूँ तेरे को।
हाँ जी, बैठा ना।
<laughs> किसी ने बीमा करवाया हुआ तुम लोगों में से?
हम बीमा कराए हैं।
तो चलो तू जाओ इसके साथ।
इसीलिए तो ले जाता है।
<laughs> इसीलिए लेके, इसका मतलब कुछ ना कुछ करेगा तू।
नहीं जी नहीं,
अब बोला तो यही है ना ये भी, इसीलिए इसको साथ लेके जा।
एक घंटा खेल रहता है तो बदिया रहता है।
हाँ।
हट।
वो शहर में मत घुस जाना, पुलिस वाला रोक लेगा तेरे को। हाँ इतना बैटरी भी नहीं है इसमें। ए ਟਿੱਡੀ, ਤੂੰ ਕਿਆ ਕਰਦੀ ਉਰੇ? ਓਏ ਤੂੰ ਕਿਆ ਕਰਦੀ ਹੈ ਬੈਠੀ ਉਰੇ? ਚਲੋ ਕੁੜੀ ਚਲੋ। ਕਿਆ ਆਹੀ ਕੰਮ ਕਰਨ ਆਉਂਦੀ ਨੇ ਮਿੱਟੀ 'ਚ ਖੇਲਣ ਨੂੰ?
ਡੈਡੀ।
ਹੈਂ, ਉਹ ਤਾਂ ਗਈ, ਲੈ ਗਏ ਉਹ ਤਾਂ। ਹਾਂ ਰੀਤ ਨੂਰੀ ਛੱਡ ਗਏ। ਹਾਂ ਰੀਤ ਦੀ ਸ਼ੂਟਰੀ ਲੈ ਗਏ। ਗੰਨਾ ਤਾਂ ਜੀ ਐਨ ਹੋ ਗਿਆ ਹੈ ਤੀਹ ਸਾਲ ਦੇ ਵਿੱਚ। ਪਾਪਾ ਜੀ ਨੇ ਵਿੱਚ ਜਿਹੜੀ ਆ ਮਿੱਟੀ ਚੱਕੀ ਤੇ ਆਪਾਂ ਨੇ ਇਹਦੇ ਵਿੱਚ ਇਹਨਾਂ ਚੋਂ ਕੱਢ ਕਢਾ ਕੇ ਮੇੜੇ ਇਹਨਾਂ 'ਚ ਵੀ ਲਵਾਤੇ। ਇੱਧਰਲੀ ਸਾਈਡ ਤਾਂ ਹੋ ਗਿਆ ਐਨ ਗੰਨਾ ਕਾਇਮ ਵਾਹਿਗੁਰੂ ਦੀ ਕਿਰਪਾ ਨਾਲ। ਤੇ ਮੌਸਮ ਤਾਂ ਉੱਪਰ ਕਿਆ ਕਹਿ ਦਈਏ ਹੁਣ ਪਰਮਾਤਮਾ ਨੂੰ, ਸਾਰੇ ਜ਼ਿਮੀਂਦਾਰਾਂ ਦੇ ਸਾਹ ਸੁਕਾਏ ਪਏ ਨੇ ਵੀ ਲੰਘ ਜਾ ਸੁੱਖ ਸ਼ਾਂਤੀ ਨਾਲ। ਹਾਂ ਪੁੱਤ, ਹਾਂ ਚਿੜੀ ਅੱਗੇ ਟਟੀਰੀਆਂ ਬੋਲਦੇ ਆ ਜੀ, ਉਹਨਾਂ ਨੂੰ ਕਹਿੰਦੀ ਟਿਲੀ।
ਕੀ?
ਹਾਂ ਹਾਂ ਹਾਂ, ਦਾਦੂ ਕਿੱਥੇ ਆ? ਉਹ ਫਿਰਦਾ ਦਾਦੂ ਨਾ ਖੇਤ 'ਚ, ਉਹ ਫਿਰਦਾ ਏ, ਉਹ ਸਾਹਮਣੇ ਫਿਰਦਾ ਏ ਜੀ। ਇੱਥੇ ਤਾਂ ਗੰਨਾ 'ਚ ਕਿਹੜਾ ਝੂੰਡ ਹੁੰਦੇ ਆ, ਐਂ ਜੰਮਿਆ ਖੜਾ ਵਿੱਚ ਵਿੱਚ ਤਾਂ।
ਚਲੋ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ ਸਿੱਧੀ। ਆ ਵੀ ਜਿਹੜਾ ਗੰਨਾ ਆਪਾਂ ਨੇ ਬੀਜਿਆ ਸੀ ਜੀ, ਮਹਾਰਾਜ ਦੀ ਕਿਰਪਾ ਨਾਲ ਐਨ ਵਧੀਆ ਲਾਈਨਾਂ ਜੰਮੀਆਂ ਹੋਈਆਂ, ਵਿੱਚ ਥੋੜ੍ਹਾ ਥੋੜ੍ਹਾ ਕੱਖ ਹੋਣ ਲੱਗ ਗਿਆ। ਇਹਦੀ ਦੇਖਦੇ ਹਾਂ, ਇਹਦੀ ਕਰਦੇ ਹਾਂ ਗੜਾਈ। ਹੁਣ ਉੱਧਰ ਤਾਂ ਮੈਨੂੰ ਲੱਗਦਾ ਪਾਪਾ ਜੀ ਨੇ ਪਾਣੀ ਲਾਤਾ, ਛੱਡਿਆ ਹੋਇਆ ਸੀ ਇਹਨਾਂ ਨੇ। ਰਾਤ ਨੂੰ ਪਾਵਰ ਆਉਣ ਲੱਗ ਗਈ ਹੁਣ ਕਣਕਾਂ ਦੇ ਬਚਾਓ ਕਰਕੇ। ਦਿਨ 'ਚ ਲਾਈਟ ਰਹਿੰਦੀ ਆ ਬੰਦ। ਚੱਲ ਦਾਦੂ ਕੋਲ ਤੂੰ, ਦਾਦੂ ਦੀ ਗੋਦੀ 'ਚ ਖੇਲ। ਆ ਛਟੀ ਪਹਿਲਾਂ ਆ ਤੁਰੀ ਤਾਂ ਉਹੀ ਲੱਗਦੀ ਮੈਨੂੰ ਥੋੜ੍ਹੀ ਜਿਹੀ ਥੱਲੇ ਤੇ ਉਰੇ ਤੇ,
हाँ जी।
ਪਰ ਇੱਥੇ ਜਾ ਕੇ ਸੁੱਕ ਗਈ ਜੀ। ਇੱਥੇ ਆ ਕੇ ਤਾਂ ਇਹਦੇ ਮੱਚ ਜੇ ਮਰ ਗਏ, ਉੱਪਰ ਤੇ ਸੁੱਕਣ ਲੱਗ ਗਈ, ਚਾਹੀਦੀ ਉੱਪਰ ਤੇ ਹਰੀ ਹੈ।
खोले का हो डब्बा लागल काटो।
ਹਾਂ, ਤੇ ਇੱਧਰ ਨਾਲੇ ਟੋਆ ਪਟਾ ਕੇ ਜੀ ਇਹਦੇ 'ਚ ਗੜਵਾ ਦੇਣੀ ਇੱਕ ਛਟੀ ਆਪਾਂ ਨੇ।
लग गया है। धागा थोड़े ना बनायल है
ਆ ਜਿਹੜਾ ਹੁਣ ਨਾਲੇ ਪਟਾਇਆ ਤੁਸੀਂ, ਉਹਦੇ 'ਚ ਤਾਂ ਨਹੀਂ ਕਢਾਇਆ ਹੈਗਾ?
और मारे खोले न खोले
ਲੈ ਇੱਕ ਕੱਢ ਲਿਆ ਉਹਦੇ 'ਚ ਤੇ
ਖੋਲ ਲਵੇ ਹੋ ਜੇ ਖੜ ਨਾ ਪੱਤੇ ਤੋਂ
ਪਿਆਰ ਨਾਲ ਉਹਦੇ ਟੂਸੇ ਟਾਸੇ ਜੇ ਨਾ ਟੁੱਟਣ।
ਪੱਟ ਹੋ ਥੋੜਾ।
और और निकाल ले मिट्टी, जितना ज़्यादा नीचे जाएगा ना उतना फायदा रहेगा। निकाल ले निकाल ले, पूरा टोआ निकाल इसका।
कथी खोले कैसे कथी हम्म
हाँ, थोड़ा थोड़ा ऐसे निकालता जा,
एते खान।
पूरा बरमा नीचे जाना चाहिए। दस तो छटिया सारा लगाने के लिए।
हम्म
ये कौन सा सौ खाना इंदर इंदर ने चलाया था? नहीं, तू तू नहीं
हाँ, हमें बहुत दिन चलाया या सब चला लिया बाबा, हमें चलाया ना।
तेरे से मशीन नहीं चला वो। हाँ
ਦੋ ਦੋਹਾਂ ਚਲਾਇਆ, ਦੂਏ ਹਰਮੇਸ਼ ਨੇ ਵੀ, ਇਹਨੇ ਵੀ ਦੋਹਾਂ ਚਲਾਇਆ।
हम्म आठ आठ खैया हम निकाला था, आज या तीन खैया निकलता था।
हाँ, अजैब ने चलाया, अजैब पहले सीख गया तेरे से मशीन चलाना ना।
आज यह सीखा, लेकिन तीन खैया खा, हम आठ खाना पहले पहले में पहले पहले में नहीं चला, के ध्यान खूब चलाया।
हाँ, फिर तेरे तेरे ते, तेरे से शरीर में भी वो आधा था, तू तकड़ा भी तो है उससे, तेरे में जान भी ज्यादा है, फर्क नहीं है। वो, वो तो बेचारा दोहा कतर का लड़का था, वो तो बेचारा।
ये हमरो से जेठ है, ये
हाँ
ਤੇਰੇ ਬਰਮਾ ਨਹੀਂ ਹੋਵਾ ਹੈ ਪਰ ਠੀਕ
हमरो से जेठ था।
हाँ
ये खाना पीना में हम बढ़ गया।
ਉਹ ਬਸ
हाँ, चल कोई नहीं, खाना पीना में बढ़ना चाहिए। और पट लेने दो जी, चल और ले जा, आगे ले जा सरदार के पास, छोड़ दे जा इंदर, वो ले आ निकाल के
हाँ।
यहाँ पर यहाँ पर आ ਜਾਓ।
यहाँ पर पट।
ਇਹ ਡੰਡਾ ਇੱਥੇ ਚਾਹੀਦਾ, ਡੰਡਾ ਉੱਥੇ ਹੀ ਤੋੜਨਾ।
डंडा दे दे इनको, इसके साथ तबाही करेगा मिट्टी डाल के इसमें। देखो ऊपर से मत तोड़ लेना उसको, प्यार से देखे जे पैर, इसको रहने दे यार,
ਪਿੱਛੇ ਆ ਥੋੜਾ ਇਦਾਂ ਪਿੱਛੇ ਆ ਜਾਏਗਾ ਫਿਰ ਤੈਨੂੰ ਫਿਕਰ
इसको रहने दे, दूसरा ले उठा के, इसको सब में बाद में लगाना। इसको तो कोई कुंडी बनाया हुआ है।
ट्राई करें।
हाँ, तुम तबाही करो।
हम्म।
जाने दे इसको, जोर लगा के नीचे। कुहाड़ी नहीं लेके आया जी?
हम्म, ये ना मारे हम चाके।
हाँ, लगा दो, जाने दो जी, जोर से जाने दो नीचे। चल, हो गया काम।
चलो।
वाहेगुरु सतनाम
बहुत गुरु।
सतनाम वाहेगुरु सतनाम। तुम बोलते हो महाकाल।
हम्म महाकाल।
कालो को काल महाकाल।
हाँ, कालों के काल महाकाल, हम बोलते हैं सतनाम वाहेगुरु।
ये काली जी बोलता है। हम्म।
हाँ, तवाई भी कर दो, तवाई भी कर इसको।
हुरा एक हुरा आगा हुरा। धद।
हाँ हाँ,
हुरा। तीन बजे धध के हुरा कस।
अच्छे से तवाई कर इसकी। हाँ, जोर से।
कस के मारिए।
खाना नहीं खाया आज?
हम्म।
फिर डाल और मिट्टी।
हाँ, ये ना धरित रहा। खुल गेलो।
ਰੀਤ, ਤੂੰ ਕਿਆ ਕਰਦੀ ਫਿਰੀ ਜਾਂਦੀ ਹੈ? ਤੇਰੇ ਪਾਛੇ ਲੱਗ ਜਾਣੇ ਨਾਲੇ, ਫਿਰ ਤਾਂ ਦੇਖਣ ਆਲੇ ਦੁਆਲੇ ਨੂੰ ਵੀ ਆ ਕਿਆ ਹੋ ਗਿਆ।
ई कंपाउंडर चले।
ये चल रहा है थ्रेशर, सरों निकाल रहा है कोई, समझ रहा है?
हाँ, सुनो।
मशीन के साथ सरों निकाल रहा है।
हाँ, सरसों का तेल खाएगा ना।
हाँ, सरसों का तेल खाएगा, प्रभु का गुण गाएगा।
हाँ, प्रभु का गुण गाएंगे।
चल तो हो गया। एक और निकालना छटी वहां पे लगाने के लिए।
चलो वो लेकर। हाँ, सुधरो हुरा।
ਅਜੇ ਤਾਂ ਉਹਨੇ ਅਜੇ ਨਹੀਂ ਟੋਆ ਪੱਟਿਆ ਜੀ। ਗਾਹਾਂ ਤਾਂ ਤਾਂ ਜਾਊਂਗਾ ਜਿਹਦਾ ਟੋਆ ਪੱਟੂਗਾ। ਹਾਂ ਡੈਡੀ ਓਏ, ਹਾਂ ਕਿੱਥੇ ਨੂੰ ਆ ਜਾਵਾਂ? ਹਾਂ ਖੜ ਜਾ, ਆ ਗਿਆ ਪੁੱਤ, ਚੱਕਦਾ ਤੈਨੂੰ ਮੈਂ, ਚੱਕਦਾ।
अंदर के जाऊँ ना। हैं? आएंगे तो नहीं।
ਇੰਦਰ ਤੂੰ ਫੜ ਲਾ, ਉਹ ਤੇ ਲਾ ਦੇ ਜ਼ੋਰ ਥੋੜਾ ਜਿਹਾ। ਉਹਦਾ ਤਾਂ ਜ਼ੋਰ ਲੱਗ ਲਿਆ ਸਾਰੇ। ਥੱਲੇ ਊਂ ਵੀ ਮਿੱਟੀ ਕੈੜੀ ਹੋਣੀ ਆ ਹੁਣ। ਇੱਕ ਤਾਂ ਨਹੀਂ ਟਿੱਡੀ ਜਿਹੀ ਟਿਕਦੀ ਜੀ। ਲੈ ਲੈ ਲੈ, ਜ਼ਿਆਦਾ ਹੀ ਮਸਤ ਹੋਈ ਪਈ ਆ ਇਹ। ਇਹ ਖਾਣੀ ਨਹੀਂ ਮਿੱਟੀ, ਠੀਕ ਆ? ਅ ਇਹ ਮਿੱਟੀ ਮੂੰਹ 'ਚ ਨਹੀਂ ਪਾਉਣੀ, ਠੀਕ ਆ ਪੁੱਤ? ਹਾਂ, ਖੇਲਣਾ ਹੀ ਇਹਦੇ ਨਾਲ ਬਸ। ਹਾਂ, ਕਾਏ ਕਿਆ ਪਿੱਟੀ ਹੈ? ਤੈਂ ਕਿਆ ਕਰਨੀ ਪਿੱਟੀ? ਹੋ ਹੈਂ, ਤੈਂ ਦਿਖਾਈ ਮੂੰਹ 'ਚ ਪਾਈ ਹੈ ਮੂੰਹ ਅੱਡੀ, ਮੂੰਹ ਦਿਖਾਈ। ਖਾਧੀ ਦੇ ਕਟਾਈ ਹੋ ਜਣੀ ਤੇਰੀ ਹੁਣ। ਖਾਧੀ ਦੀ ਤਾਂ ਹੈ, ਫਿਰ ਮੂੰਹ ਦਿਖਾ ਅੱਡ ਕੇ ਇੱਧਰ। ਓਏ ਸੰਦੀਪ, ਸੰਦੀਪ ਨਿਕਲ ਗਿਆ ਮੂੰਹ 'ਚ। ਰੀਤਾ ਦਿਖਾ ਮੂੰਹ ਇੱਧਰ।
ਥੁੱਕ ਦੇ, ਥੁੱਕ ਦੇ, ਥੁੱਕ ਦੇ, ਥੁੱਕ ਦੇ, ਥੁੱਕ ਦੇ ਗੰਡੇ।
ਸੁੱਕਦੇ
ਤੇਰੀ ਹੋਣੀ ਕਟਾਈ ਹੁਣ ਗੰਨੇ ਦੇ। ਉੱਦਾਂ ਤਾਂ ਸਿਆੜ ਦੂਰ ਆ ਜੀ, ਪਰ ਗੰਨਾ ਮਹਾਰਾਜ ਦੀ ਕਿਰਪਾ ਨਾਲ ਹੋ ਬਹੁਤ ਜਾਣਾ।
ਬੜੀ ਗੌਰ ਕਰਦੇ ਪੂਰੀ।
ਹਾਂ, ਗੌਰ ਤਾਂ ਹੁਣ ਹੋਣੀ ਓ ਭਲਾ। ਹੁਣ ਜਦ ਬੰਦਾ ਇੱਕ ਤਾਂ ਇੱਥੇ ਹੋ ਰਹਿਣਾ, ਚਾਹੇ ਤੁਸੀਂ ਆ, ਚਾਹੇ ਮੈਂ, ਚਾਹੇ ਬਾਈ ਆ। ਤਾਈ ਦਾ ਮੈਂ ਤਾਂ ਇੱਥੇ ਧਾਨ ਲਾਉਣ ਨੂੰ ਕਹਿੰਦਾ ਤਾਂ ਵੀ ਪੋਲਟਰੀ ਫਾਰਮ ਕਰਕੇ ਇੱਕ ਬੰਦਾ ਤਾਂ ਇੱਥੇ ਰਹਿਣਾ ਹੀ ਰਹਿਣਾ, ਮੋਟਰ ਵੀ ਵਿਹਲੀ ਹੋ ਰਹਿਣੀ। ਉੱਧਰ ਰਾਜੂ ਬਾਈ ਨੇ ਵੀ ਬੂਟੇ ਹੀ ਲਾਤੇ, ਸਰਬਜੀਤ ਦੇ ਚਾਰ ਵਿੱਘੇ ਤੋਂ ਧਾਨ ਦੇ ਉਰੇ। ਗਰਮੀਆਂ ਗਰਮੀਆਂ 'ਚ ਕਿਹਾ ਪਾਣੀ ਪੂਰਾ ਲਾਉਣਾ ਗੰਨੇ ਨੂੰ, ਫਿਰ ਗੰਨਾ ਹੋਣਾ ਕਾਇਮ ਐਨ।
ਆਹੋ, ਮੁੰਡਾ ਜਜਣ ਲੱਗ ਗਿਆ ਹੁਣ।
ਮੁੰਡਾ ਐਨ ਪੂਰਾ ਹੋ ਗਿਆ ਜੀ, ਖੇਤ ਲੁਕਾਉਣ ਲੱਗ ਗਿਆ ਹੁਣ।
ਮੈਂ ਕਿਹਾ ਮਰੇ ਗੰਨਾ ਤੱਕ ਸੈੱਲ ਹੋਣ ਲਿਆ ਤਾਂ
ਹਾਂ,
ਮੇਰੇ ਜੇ ਲਾਈਨ ਚੱਲ ਪਏ ਸਾਰੇ।
ਮੇੜੇ ਮੈਂ ਦੇਖ ਕੇ ਆਇਆ ਜੀ, ਜਿਹੜੇ ਪੱਟ ਕੇ ਲਾਏ ਵੇ ਟੋਏ ਦੇ ਵਿੱਚ ਐਨ ਹਰੇ ਹੋ ਗਏ ਉਹ ਸਾਰੇ।
ਉਹਨਾਂ ਵੀ ਲਾਤੇ ਸਾਢੇ ਤਿੰਨ ਸੌ ਮੇੜਾ ਲਾਤਾ ਪੱਟ ਕੇ।
ਤੁਸੀਂ ਗਿਣਿਆ ਹੋਇਆ ਸਾਢੇ ਤਿੰਨ ਸੌ ਮੇੜਾ।
ਹਾਂ, ਸਾਰੇ ਗਿਣੇ ਵੇ ਆ।
ਹਾਂ, ਆ ਜਾ ਉਰੇ ਨੂੰ, ਆ ਜਾ। ਤੂੰ ਉੱਥੇ ਖੜੀ ਕਿਆ ਕਰਦੀ? ਆ ਜਾ ਉਰੇ ਨੂੰ।
ਬੂਟਿਆਂ ਤੋਂ ਵੀ ਪਾ ਜਾ ਕੇ
ਉਹ ਤਾਂ ਸੁੱਕਾ ਹੀ ਹੈ ਜੀ, ਮੈਂ ਨਹੁੰ ਜਾ ਮਾਰ ਕੇ ਦੇਖ ਲਿਆ, ਉਹਦਾ ਚਾਹੇ ਨਹੀਂ ਜਾਨ ਪ੍ਰਾਣ।
ਉਹਨਾਂ ਕੋਲ ਲਵਾਤੇ ਤੇ ਮੈਂ ਇੱਥੇ।
ਹੂੰ ਇਹਦਾ ਪਾਣੀ ਦੀ ਪਾਣੀ ਦੀ ਗੌਰ ਰੱਖਣੀ ਪੈਣੀ। ਜਾਂ ਸਵੇਰੇ ਸ਼ਾਮੇ ਆ ਗਏ ਨਾ ਤਾਂ ਇੱਕ ਇੱਕ ਬਾਲਟੀ ਸਾਰਿਆਂ 'ਚ ਦਸ ਕੁ ਬੂਟੇ ਲੱਗਣੇ, ਦਸ ਕੁ ਬੂਟਿਆਂ 'ਚ ਪਾਣੀ ਪਈ ਹੋ ਜਾਵੇ ਲਗਾਤਾਰ ਇਹਨਾਂ 'ਚ ਜੇ।
ਹੁਣ ਤਾਂ ਪਾਣੀ ਕੇ ਭਰੇ, ਦੋ ਦਿਨ ਬਾਅਦ ਫੇਰ ਪਾ ਦੂੰਗਾ ਇਹਨਾਂ ਨੂੰ।
ਹਾਂ, ਦੋ ਕੁ ਦਿਨ ਬਾਅਦ ਇਹ ਗੌਰ ਰੱਖਣੀ ਪੈਣੀ ਤਾਂ ਹੁਣ ਇਹਨਾਂ ਨੂੰ ਜਿੱਡੇ ਬੂਟੇ ਦੀ ਹਾਈਟ ਆ ਉਸ ਹਿਸਾਬ ਨਾਲ ਇਹਨੂੰ ਪਾਣੀ ਚਾਹੀਦਾ ਹੀ ਚਾਹੀਦਾ ਤੇ ਜੜ ਦੇ ਵਿੱਚ ਪਾਣੀ ਖੜਾ ਹੀ ਰਹਿਣਾ ਚਾਹੀਦਾ।
ਮੈਂ ਥੋੜ੍ਹੀ ਪੂਰੀ ਮਿੱਟੀ ਨਾ ਪਾ।
ਇਹਦਾ ਪਾਪਾ ਜੀ ਬੈਠ ਜਾਣੀ ਜੇ ਪਾਣੀ ਪੈਣਾ ਜੀ ਇਹਦੇ 'ਚ।
ਅੱਛਾ ਤੋਏ ਉਹ ਗੰਦੇ ਜੇ ਕਿਆ ਕਰਦਾ।
ਲੈ ਇੰਦਰ, दस बूटा ही फंस गया तुम्हारे पास।
हाँ, दस फुट है।
दस कोई बूटा है, उसी के लिए आधा घंटा निकल गया, आधा घंटा और निकल जाएगा।
हो गया, खेला करते करते टाइम पास कर लेंगे।
हो गया। अच्छा, खेला करते करते टाइम पास हो रहा है।
एक गेम हो रहा है, बाजी लगा है एक।
हाँ।
ਇੱਕ ਬੰਦੇ ਨੇ ਮੇਰਾ ਕੋਹਲਾ ਮੰਗਾ, ਉੱਥੇ ਪਿਆ ਉਹਦੇ ਚ।
एक बंदा जाओ, एक तो कही होती है, एक गन्ना गुडने वाला कोहला होता, वो उठा के लेके आओ, जाओ एक
ਪਤਾ ਉੱਥੇ ਦੋ ਪਏ ਮੇਰੇ ਮੰਜੇ ਦੇ ਸਾਥੇ ਪਏ, ਦੋ ਇੱਕ ਚੱਕ ਲੈਣ।
दो चलो दो तो
जाओ। इंदर तू जाएगा, कौन जाएगा?
अंदर जाए
इंदर ही जाएगा, इंदर को तो सारा मालूम है। कितना हो गया टोआ? और एक बस, हाँ एक बस और निकाल के ना चल बापू के पास। बस कर, छोड़ दे, निकाल इसको, डाल इसमें बूटा।
चलो बाबू के पास चलो।
ਇਹ ਪਈ ਰਹਿੰਦੇ, ਇਹਦਾ ਪਾਣੀ ਲਾਉਣ
ये तो पानी लाने के लिए कहीं रखा हुआ है, कोहला चाहिए।
ਕੋਹਲਾ ਉੱਥੇ ਜਿੱਥੇ ਮੇਰਾ ਮੰਜਾ ਪਿਆ, ਉੱਥੇ ਦੋ ਕੰਧ ਤੇ ਸਾਥ ਪਏ।
थोड़ा मिट्टी डाल के ना तवाई कर लिया करो। अभी तवाई करो इसकी।
मारो ना।
हाँ ऐसे, हाँ बस रुक जाओ रुक जाओ। लंबड़दार है, लंबड़दार क्या बोलते हैं इसको? मामा बोलते हो तुम लोग ना, आप लोगों का मामा है तो मैं भी मामा ही बोल देता हूँ। मामा रुक जाओ
भैया बोलो ना मामा।
ना, मामा बोल देता हूँ, फिर क्या हो गया यार?
गदिया है।
सभी दिन से भैया बोलता है तो मामा का है बोले।
नहीं यार बोलने दो, फिर क्या हो गया?
टाइटल बदलता है।
टाइटल बदलता है,
बदलता है, टाइटल बदलता है।
कोई नहीं भैया बोल देता हूँ। नाम क्या है तुम्हारा? नाम ले लेता हूँ।
सुरेश जी है।
सुरेश यादव नाम है।
सुरेश, जो गन्ना पहले लंबड़दार सुरेश आता था मेरे पास, तुम्हारा दोस्त है वो सुरेश है?
हाँ जी, है मेरा दोस्त है,
ठीक, हाँ गांव का है तुम्हारे, ठीक है।
गांव का है मेरा।
ਨਾ ਗਿਰ ਪੈਣਾ ਬੜੇ ਬੂਟੇ ਪਾਣੀ ਲੱਗੇ ਤੇ।
हाँ जी हाँ, ਮਿੱਟੀ ਸਵਾਰ ਕੇ ਪਾਉਂਦੇ ਆ ਜੀ, ਐਨ ਪੂਰਾ ਤੋਂਦੇ ਜੀ। ਇਹ ਤਾਂ ਪਾਣੀ ਪਾਣੀ ਲੱਗੇ ਤੇ ਬਾਅਦ ਵੀ ਇੱਕ ਵਾਰ ਫੇਰ ਤੋਆਈ ਕਰਨੀ ਪੈਣੀ ਇਹਨਾਂ ਦੀ। ਟੇਢੇ ਵਿੰਗੇ ਤਾਂ ਇਹਨਾਂ ਨੇ ਇੱਕ ਵਾਰ ਹੋਣਾ ਹੀ ਆ। ਮਾਂ ਜੀ ਵਿਹਲੇ ਕਾਹਨੂੰ ਖੜਨਾ, ਆਹ ਜਿਹੜੀ ਬੂਟੀ ਆ ਥਲੀ ਤੇ ਪਾਣੀ ਲੱਗੇ ਤੇ ਬਹੁਤ ਤੇਜ਼ ਭੱਜਦੀ ਆ ਉੱਪਰ ਨੂੰ। ਵੀ ਇਹਨੂੰ ਉੱਪਰ ਤੇ ਚੱਕੇ ਦਿੰਦੇ, ਫਿਰ ਤਾਂ ਗੜਾਈ ਹੋਊਗੀ, ਫਿਰ ਨਿਕਲ ਜੂਗੀ ਬਾਹਰ। ਵੀ ਉੱਪਰ ਉੱਪਰ ਤੇ ਇਹਨਾਂ ਨੂੰ ਕਰੇ ਦਿੰਦੇ ਆ ਲੋਟ। ਹਵਾ ਆ ਗਈ ਜੀ ਪੱਛੋਂ ਦੀ। ਮਹਾਰਾਜ ਕਿਰਪਾ ਕਰੇ ਵੀ ਜਿਹੜੇ ਸਲੀ ਬੱਦਲ ਵਾਲੀ ਜੀ ਲਖੇ ਜਾਵੇ ਕਿਧਰੇ ਨੂੰ, ਔਰ ਹਿਮਾਚਲ ਹਮੂਚਲ 'ਚ ਪੈ ਜਾਵੇ ਜਿੱਥੇ ਲੋੜ ਆ, ਸਾਡੇ ਕੋਲ ਨਹੀਂ ਪਵੇ ਤਾਂ ਠੀਕ ਆ। ਇੱਕ ਆਹ ਟਿੱਡੀ ਨੇ ਨਾ ਲੱਤਾਂ ਨੂੰ ਕਰਾਉਣੀ ਆਪਣੇ ਲਾਉਣੀ ਆ ਪਾਛਾ ਨੇ ਤਾਂ ਟਿਕਣਾ, ਵਿੱਚੇ ਦੌ ਮਰੀ ਜਾਂਦੀ ਆ ਆਪਣਾ ਉਹਦਾ, ਇਹ ਮਿੱਟੀ ਖਾਈ ਜਾਂਦੀ ਆ।
ਉਧਰ ਉਧਰ ਉਹ ਪਾਣੀ ਲੈ ਦੋ।
ਹੁਣ ਤੇਰੀ ਕਟਾਈ ਹੋਣੀ ਆ ਰੀਤ, ਤੈਨੂੰ ਦੱਸਤਾ ਮੈਂ, ਬਚ ਕੇ ਰਹੀ।
ਤੇਰੇ ਕਾਤੇ ਤੇਰੇ ਤੇਰੇ ਕਾਤੇ ਹਟੋ, ਇਹ ਕੰਮ ਨਹੀਂ ਕਰਨਾ ਗੰਦੇ।
ਇਹ ਪਾਪਾ ਜੀ ਮਿੱਟੀ ਖਾਈ ਜਾਂਦੀ ਵਿੱਚ ਚੱਕ ਕੇ ਆਪਣਾ ਦੌ ਮਾਰੀ ਜਾਂਦੀ।
ਜੇ ਪੈਰ ਨਾਲ ਚ ਡਲੇ ਚੁੱਭਦੇ।
ਲੈ ਉਹ ਕਿਆ ਹੁੰਦਾ, ਕਿਆ ਹੁੰਦਾ ਇਹ ਉਹ? ਹਾਂ ਪਿੱਛੇ ਰਹਿ ਪਿੱਛੇ, ਠੀਕ ਹੈ ਨਾ? ਫਿਰ ਕਿਆ ਕਰਨੀ ਆ? ਆ ਦੇ ਖਾ ਮਿੱਟੀ ਖਾਧੀ ਆ ਐਨੀ, ਹਾਂ ਕਟਾਈ ਹੋਈ ਨੀ ਤੇਰੀ, ਤਾਂ ਹੀ ਨੀ ਤੈਨੂੰ ਉਰੇ ਲੈ ਕੇ ਆਉਂਦਾ ਮੈਂ। ਛੱਡ ਦੇ ਨੂੰ, ਚੱਲ ਝਾੜ ਹੱਥ, ਹੱਥ ਝਾੜ, ਮੰਮੀ ਨੇ ਕੁੱਟਣਾ ਹੁਣ ਤੈਨੂੰ ਦੇਖੀ। ਫਿਰ ਉੱਥੇ ਲੱਗ ਜਾਂਦੀ ਕਰਨ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਦੀ ਹੋਈ। ਵਾਹਿਗੁਰੂ ਸਤਨਾਮ। ਹਵਾ ਜੀ ਆ ਤਾਂ ਗਈ ਜੇ ਬੱਦਲ ਲਖੇ ਜਾਵੇ ਸਾਲਾ। ਇਹ ਹਵਾ ਆਈ ਆ ਠੰਡੀ ਜਿਹੀ, ਕਿ ਮੈਨੂੰ ਐਂ ਲੱਗਦਾ ਵੀ ਕਿਧਰ ਇੱਧਰ ਮੀਂਹ ਪੈ ਗਿਆ ਜਲੰਧਰ ਵਾਲੀ ਸਾਈਡ, ਅੰਮ੍ਰਿਤਸਰ ਵਾਲੀ ਸਾਈਡ, ਜਾਂ ਫਿਰ ਪਾਕਿਸਤਾਨ ਦੇ ਵਿੱਚ ਹਵਾ ਠੰਡੀ ਜਿਹੀ ਦਾ ਬੁੱਲਾ ਆਇਆ ਹੋਣਾ ਨਾ। ਕਿੰਨੇ ਕੁ ਰਹਿ ਗਏ ਬੂਟੇ ਲਾਉਣ ਨੂੰ ਤੁਹਾਡੇ? ਬਸ ਦੋ ਹੀ ਰਹਿ ਗਏ। ਚਲੋ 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 ਛੇਤੀ ਖਿੱਚ ਦੋ ਕੰਮ ਨੂੰ ਫਿਰ।
ਤੂੰ ਤਾਂ ਇਹ ਇਹ ਹੈ ਥੁੱਕ ਦੇ ਮਿੱਟੀ, ਥੁੱਕ ਜਿਹੜੀ ਖਾਧੀ ਵੀ ਥੁੱਕ ਦੇ। ਆ ਤੂੰ ਥੁੱਕ, ਆ ਤੂੰ, ਆ ਤੂੰ ਕਰ ਦੇ ਬੰਦ ਇੱਧਰ। ਹਵਾ ਚੱਲ ਪਈ ਜੀ ਥੋੜ੍ਹੀ ਜਿਹੀ ਤੇਜ਼ ਹੈ ਇਸ ਟਾਈਮ ਹਵਾ, ਤੇ ਨਿਕਲ ਵੀ ਜੇ ਬੱਦਲ ਉੱਪਰ ਤੇ ਵਧੀਆ। ਹਵਾ ਦੀ ਝਾਲ ਤਾਂ ਜ਼ਿਮੀਂਦਾਰ ਝੱਲ ਲੂੰਗੇ ਹੁਣ, ਪਰ ਮੀਂਹ ਦੀ ਝਾਲ ਨਹੀਂ ਝੱਲ ਹੋਣੀ। ਤੇ ਬੂਟਿਆਂ ਦੇ ਵਿੱਚ ਨਾਲ ਦੀ ਨਾਲ ਹੁਣ ਲਾਈਟ ਆਉਣ ਦੀ ਸੰਭਾਵਨਾ ਨਹੀਂ ਰਹੀ ਹੈਗੀ ਵੀ ਲਾਈਟ ਨਹੀਂ ਆਉਣੀ ਹੈਗੀ। ਮੈਂ ਕਿਹਾ ਚੱਲ ਦੋ ਦੋ ਲੀਟਰ ਪਾਣੀ ਵੀ ਪਾ ਦਿਓ ਇਹਦੇ ਵਿੱਚ। ਹੁਣ ਜਿਹੜੇ ਲਾਏ ਦਸ ਬੂਟੇ, ਦੋ ਤਿੰਨ ਬਾਲਟੀਆਂ ਪੈਣੀਆਂ ਸਾਰੀਆਂ। ਜੇ ਤਾਂ ਰਾਤ ਨੂੰ ਲਾਈਟ ਆ ਜਾਂਦੀ ਫਿਰ ਤਾਂ ਭਰ ਜਾਣਾ ਸੀ ਕਿੰਨਾ। ਹੁਣ ਹਵਾ ਚੱਲ ਗਈ, ਲਾਈਟ ਆਉਣ ਦੀ ਸੰਭਾਵਨਾ ਨਹੀਂ ਹੈਗੀ। ਬਾਕੀ ਉੜਦੇ ਫਿਰਦੇ ਕਾਂ ਉੱਪਰ, ਮਾਰਦੇ ਫਿਰਦੇ ਹਵਾ ਦੇ ਆਪੋਜ਼ਿਟ ਲੱਗੇ ਵੇ ਪੰਗੇ ਲੈਣ। ਜਿਹੜੀ ਸਾਈਡ ਤੇ ਹਵਾ ਹੀ ਉੱਧਰ ਨੂੰ ਜਾਂਦੇ ਜ਼ੋਰ ਮਾਰਦੇ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਤਾਂ ਉਹੀ ਆ। ਬੰਦਾ ਤਾਂ ਯਤਨ ਬਥੇਰੇ ਕਰਦਾ ਵੀ ਅਸੀਂ ਆਹ ਕਰ ਲਈਏ, ਉਹ ਕਰ ਲਈਏ, ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਆ। ਲਓ ਜੀ, ਅਮਨਾ ਆਇਆ, ਅਮਨਾ ਨੇ ਮੌਸਮ ਕਰਤਾ ਠੰਡਾ।
ਭਾਈ ਤਾਂ ਆਪ ਕਹਿੰਦੇ ਵੀ ਜੇ ਕਿਤੇ ਮੀਂਹ ਆ ਤਾਂ ਸਿਲੰਡਰ ਹੀ ਵੜ ਜਾਣਾ। ਰੋਡੀ ਸੇੜਦਾ ਇਹਨਾਂ ਨੂੰ, ਕਹਿੰਦਾ ਸਿਲੰਡਰ ਲੈ ਲਓ, ਕਹਿੰਦਾ ਮੀਂਹ ਮੂੰਹ ਤਾਂ ਪੈਂਦੀ ਰਹਿੰਦੀ ਹੈ। ਤੇ ਕਹਿੰਦਾ ਕੱਢਣੇ ਹੀ ਚਾਰ ਦਿਨ ਬੰਦੇ ਵੀ ਦੇਣਾ, ਕੱਢਣੇ ਕਿੰਨੇ ਦਿਨ ਹੈ?
ਰੋਟੀ ਰੋਟੀ ਤੂੰ ਮੀਂਹ ਪਵਾਉਂਦਾ ਹਟਦਾ ਨਹੀਂ ਤੂੰ ਜਣੀ। ਹੱਥਰੋਂ ਪਰੇ ਤਰਸ ਕਰਨਾ ਜਿਹੜੀ ਵੱਢੀ ਪਈ ਆ।
ਕਹਿੰਦੇ ਭਾਈ ਨੇਪਾਲ ਚ ਦੋ ਹਜ਼ਾਰ ਦਾ ਸਿਲੰਡਰ ਹੈ।
ਉਹਦੇ ਨਾਲ ਤਾਂ ਡੇਢਾ ਹੋ ਗਿਆ। ਉਰੇ ਨੇਪਾਲ ਚ ਉਰੇ ਦਾ ਹਜ਼ਾਰ ਜਾ ਕੇ ਰੁਪਈਆ ਵੀ ਉੱਥੇ ਪੱਚੀ ਸੌ ਬਣ ਜਾਣਾ।
ਮਹਿੰਗਾ
ਉਹ ਨਹੀਂ, ਹਜ਼ਾਰ ਦਾ ਪੰਦਰਾਂ ਸੌ ਬਣਨਾ ਨਾ, ਹਜ਼ਾਰ ਦਾ ਪੰਦਰਾਂ ਸੌ ਬਣਨਾ ਜਾ ਕੇ।
ਆਪਾਂ ਤੇ ਪੰਜਾਹ ਪੈਸੇ ਘੱਟ ਹੈ ਬਾਈ ਉਹ।
ਹਾਂ, ਆਪਣਾ ਉੱਥੇ ਇੱਕ ਦਾ ਡੇਢ ਬਣ ਜਾਂਦਾ ਜਾ ਕੇ।
ਪੰਜਾਹ ਪੈਸੇ ਘੱਟ।
ਹਾਂ, ਪੰਜਾਹ ਪੈਸੇ ਘੱਟ ਤੇ ਇਹਨਾਂ ਨੂੰ ਉਹੀ ਇੰਨਾ ਕੁ ਲਾਹਾ ਖੱਟ ਲੈਂਦੇ ਆ। ਜੇ ਉਰੇ ਇਹਨਾਂ ਦੀ ਚਾਰ ਸੌ ਦਿਹਾੜੀ ਆ ਤਾਂ ਉੱਥੇ ਛੇ ਸੌ ਬਣ ਜਾਂਦੀ ਜਾ ਕੇ। ਉਹਦੇ ਕਰਕੇ ਫਿਰ ਇਹਨਾਂ ਨੂੰ ਫਾਇਦਾ ਉਹਨੇ ਚ। ਬਾਕੀ ਰਾਸ਼ਨ ਇਹ ਕਹਿੰਦੇ ਉਰੇ ਮਹਿੰਗਾ ਭਾਈ, ਸਾਡੇ ਕੋਲ ਸਸਤਾ ਹੈ। ਹਾਂ, ਸਮਾਨ ਸਮਾਨ ਮਹਿੰਗਾ ਹੈ।
ਸਸਤਾ ਤੇ
ਇਹ ਕਹਿੰਦੇ ਜਿਹੜੀ ਸਾਨੂੰ ਮੱਛਰਦਾਨੀ ਉੱਥੇ ਡੇਢ ਸੌ ਦੀ ਮਿਲ ਜਾਂਦੀ ਹੈ, ਅੱਜ ਉਰੇ ਢਾਈ ਤਿੰਨ ਸੌ ਦੀ ਲੈ ਕੇ ਆਏ ਹੈ।
ਉਹ ਢਾਈ ਸੌ ਉਹ ਤਾਂ ਹੈਗਾ ਹੀ ਫਰਕ।
ਹਾਂ,
ਉਹਨੇ ਮੱਛਰ ਵੀ ਕਿਲੋਆਂ 'ਚ ਮਿਲਦੇ,
ਮੱਛਰ ਫਰੀ ਮਿਲਦਾ ਉਰੇ, ਵਾਧੂ ਆ ਮੱਛਰ।
ਜਿੰਨਾ ਮਰਜ਼ੀ ਖਾਓ।
ਹਾਂ।
ਹੁਣ ਇੱਧਰ ਵਾਲੇ ਭਾਈ ਸਿਲੰਡਰ ਨੂੰ ਫਾਇਦਾ ਵਧੀਆ ਆ ਕੇ।
ਮੈਂ ਇੱਥੇ ਤਾਂ ਲੈ ਕੇ ਜਾਊਂਗਾ, ਉੱਥੇ ਨੂੰ ਭਰ ਕੇ ਲੈ ਜਾਊਂਗਾ।
पानी रहता है ना तो तो मच्छर है ही नहीं, वो तो ऊपर रहता है पहाड़ को,
ਹਾਂ,
ਹੈ ਨਹੀਂ ਮੱਛਰ,
ਉੱਥੇ ਉੱਥੇ ਮੱਛਰ ਨਹੀਂ ਹੈਗਾ, ਮੱਛਰ ਦਾ ਚਲੋ ਉਰੇ ਤਾਂ ਹੁਣ।
नीचे को है तराई का।
ਹਾਂ, ਨੀਚੇ ਉੱਪਰ ਮੱਛਰ ਨਹੀਂ ਰਹਿੰਦੇ ਹੈਗੇ ਥੱਲੇ।
ਹੇਠਾਂ ਮੱਛਰ ਆ ਇਹ ਤਾਂ।
ਜਿਵੇਂ ਪਹਾੜਾਂ 'ਤੇ ਤੁਹਾਡੇ ਕੋਈ ਮੱਛਰ ਲੜਿਆ ਉੱਥੇ ਗਏ ਹੋ ਤੇ ਤੁਸੀਂ?
ਉਹ ਹੈ ਨਹੀਂ ਬਾਈ।
ਹਾਂ,
ਭਾਈ ਤਾਂ ਲਾ ਕੇ ਆਉਣੇ ਤੇ ਦੋ ਦਿਨ ਬਾਈ ਹੋਰ ਯਾਰ।
ਤੂੰ ਭੱਜਿਆ, ਹੁਣ ਅਸੀਂ ਕਿਆ ਕਰੀਏ? ਅਸੀਂ ਤਾਂ ਤੈਨੂੰ
ਸਕੂਟਰੀ ਲੈ ਕੇ ਚੱਲਿਆ ਤਾਂ ਮੈਂ ਕਿਹਾ ਬਾਈ ਦੀ ਫੋਟੋ ਖਿੱਚ ਲਓ, ਮੇਰੇ ਕੇ ਲਈ ਆਇਆ ਇਹ।
ਸਕੂਟਰੀ ਦਾ ਸ਼ੁਕਰ ਮੁੜਿਆ ਹੀ ਆ, ਲੈ ਗਿਆ ਪਤਾ ਇਹਨਾਂ ਚ ਉਹ ਖੜਾ ਬੁਲਟ ਚਲਾਉਣੇ ਵਾਲਾ ਇੱਕ। ਮੈਨੂੰ ਤਾਂ ਐ ਉਮੀਦ ਤਾਂ ਵੀ ਮੁੜਨੀ ਨਹੀਂ ਹੈਗੀ ਐ।
ਝਟਕਾ ਮਾਰਦੀ ਇਹ।
ਮੈਂ ਤਾਂ ਇਹਨੂੰ ਕਹਿ ਤਾ ਤਾਂ ਮੈਂ ਉੱਧਰ ਉੱਧਰ ਨੇਪਾਲ ਨੂੰ ਲੰਘ ਜੀ ਜੇ ਕੋਈ ਗੱਲਬਾਤ ਹੋ ਗਈ, ਮੋਟਰ ਪਰ ਨਾ ਹੀ
ਹਾਂ, ਕਿਤੇ ਗਲ ਪੈ ਜਵੇ ਸੌਦਾ। ਉਹ ਵੀ ਹੈ ਤਾਂ ਇੱਕ
ਲਾ ਰਾਸਣ ਧਰ ਲਿਆ ਜੀ ਇਹਨਾਂ ਨੇ ਆਪਣਾ ਹੁਣ ਮੌਸਮ ਨੂੰ ਦੇਖ ਕੇ ਵੀ ਮੌਸਮ ਖਰਾਬ ਆ। ਚੱਲ ਵਧੀਆ, ਇਹ ਵੀ ਖਾਣਾ ਜ਼ਰੂਰੀ ਆ।
ਰਾਤਾਂ ਦੇ ਵੀ
हाँ, हो गया काम खत्म उधर? चलो ठीक है। तो ये भोले शंकर का प्रसाद कौन खाता है यहाँ पे? हाँ,
वही बंदा वही सरदार जी वही।
प्रसाद वो महाकाल का भक्त है।
महाकाल का भक्त है। ये भी महाकाल ही करता रहता है।
हाँ, ये भी है ना।
जब देखो होली को बहुत बोला जय महाकाल, मेरा सरदार महाकाल, ऐसी नाचते नाचते ऐसी करता रहा होली में ये।
ਨੱਚਿਆ
<laughs> ओ चलो, हंसते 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 टाइम निकल जाए, और क्या चाहिए। ਚਲੋ ਠੀਕ ਹੈ।
ਰਾਤੀਆਂ ਤਿੱਖੀਆਂ ਕਰ ਲਓ, ਮੌਸਮ ਨੂੰ ਦੇਖਦੇ ਲੋਕ, ਮੀਂਹ ਪੈਣਾ ਪੂਣਾ ਹੈ ਨਹੀਂ ਆਪਣਾ
ਦਾਤੀਆਂ ਤਾਂ ਬਾਈ ਜੀ ਨਵੀਆਂ ਲੈ ਆਏ ਇਹਨਾਂ ਨੇ, ਹੱਥ ਕਰਨ ਨੂੰ ਫਿਰਦੇ ਵੀ ਕਹਿੰਦੇ ਲੱਡੂਆਂ ਦੇ ਡੱਬੇ ਦੋ ਮੰਗਾਉਣੇ ਇਕੱਠੇ ਹੀ ਜਿੱਥੇ ਹੱਥ ਕਰਨਾ।
ਬਾਈ। ਮੀਂਹ ਮੀਂਹ ਕਰਕੇ ਡਰਦੇ ਲੋਕ।
ਹਾਂ, ਮੀਂਹ ਕਰਕੇ ਸਾਰੇ ਰੁਕੇ ਹੋਏ ਆ। ਨਹੀਂ ਕਣਕ ਨੂੰ ਤਾਂ ਹੁਣ ਨੂੰ ਹਨੇਰੀ ਲਿਆ ਦੇਣੀ ਸੀ
ਕਣਕ ਵੱਢਣ ਨੂੰ ਤਿਆਰ ਆ, ਬਸ ਦੋ ਦਿਨ ਰੁਕੇ ਪਏ ਲੋਕ।
ਇਹਨੇ। ਰੋਕ ਤੇ ਹੁਣ ਉੱਪਰ ਤੋਂ ਦੇਖ ਕੇ ਸਾਹ ਸੁੱਕਦੇ ਆ ਵੀ ਕਿਆ ਬਣੂਗਾ।
ਚੱਲ ਪੈਣਾ, ਚੱਲ ਪੈਣਾ ਬਾਈ।
ਹਵਾ ਜੀ ਆ ਗਈ ਨਾ, ਹਵਾ ਨਾਲ ਬੱਦਲ ਖਿਸਕ ਜਾਣਾ ਹੈ ਸਾਰੇ।
ਹਵਾ ਨਾਲ ਲੰਘੇਗਾ ਬਸ।
ਹਾਂ, ਹਮਨੇ ਪਰ ਮੋਟਰ ਦੋ ਹਜ਼ਾਰ ਦਸ ਚ ਬਣਾਈ ਥੀ ਨਾ, ਆਹ ਲਿਖਿਆ ਵਾ।
ਉੱਪਰ ਵੀ ਬਈ ਹਰੀ ਹੋ ਗਈ ਨਿੰਮ, ਜਿਹੜੀ ਕਹਿੰਦੇ ਨੇ ਫੂਕ ਹੋ ਗਈ।
ਹਾਂ, ਸ਼ੁਕਰ ਆ, ਸ਼ੁਕਰ ਆ।
ਚੱਲ
ਚੱਲ ਵੀ।
ਇੱਕ ਟਾਣਾ ਜਿਹਾ ਹੈਗਾ ਹਲੇ, ਦਸ ਚ ਬਣਾਈ ਐ
ਹਾਂ, ਦਸ ਚ ਬਣਾਈ ਆ, ਚੌਦਾਂ ਸਾਲ ਹੋ ਗਏ।
ਇਹ। ਰੰਗ ਆਹ ਰੰਗ ਨਹੀਂ ਬੇਸ਼ੱਕ ਹੋਇਆ, ਸਮੈਂਟ ਝੜਿਆ ਨਹੀਂ ਹੈਗਾ,
ਸੀਮੈਂਟਰੀ ਜਿਹੜਾ ਰੇਤਾ ਵਧੀਆ ਲੱਗਿਆ ਵਾ। ਮਿਹਨਤ ਆਪਾਂ ਨੇ ਕਰੀ, ਮਿਹਨਤ ਪਤਾ ਕਿੰਨੀ ਕਰੀ ਵੀ ਇਹਦੇ ਪਰ, ਆਪੇ ਕਰੀ ਵੀ, ਮਿਸਤਰੀ ਨਾਲ ਦਿਹਾੜੀਆਂ ਆਪੇ ਕਰੀਆਂ ਹੋਈਆਂ।
ਰੇਤਾ ਵਧੀਆ ਲੱਗਿਆ ਹੋਇਆ। ਇਹ ਸਲਾਬ ਆਏ ਨਹੀਂ ਤੇ ਸਲਾਬ ਨਹੀਂ ਆਈ, ਉੱਪਣੀ ਪਈ ਐ।
ਹਾਂ,
ਚਲੋ ਬਾਈ, ਇਹਨਾਂ ਦੇ ਕੰਮ ਆਉਣੀ ਵੀ ਇਹ
ਇੰਨੇ ਜਿਹੜੇ ਮੋਟਰ 'ਚ ਵੜਦੇ ਆ ਦੇਖ ਲਾ ਹੁਣ, ਜੇ ਮੀਂਹ ਪਿਆ ਤਾਂ ਵੜੂਗੇ, ਹਜੇ ਤਾਂ ਆਲੇ ਦੁਆਲੇ ਪੈ ਕੇ ਸਾਰੀ ਜਾਂਦੇ ਆ।
ਐ ਨਾ ਉੱਥੇ ਪਏ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵੀਡੀਓ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਬਾਏ ਬਾਏ ਕਰਦੇ, ਬਾਏ।